ਅਭੀ ਮਜ਼ਾ ਆਏਗਾ ਨਾ ਭਿੜੋ।
ਸਿਰ ਤੇ ਪਾਲਾ ਕੁਛ ਨਹੀਂ ਹੁੰਦਾ। ਮੰਗਲਵਾਰ ਕਿੰਨੇ ਦਿਨਾਂ ਤੋਂ ਨਹੀਂ ਪਾਲਾ?
ਨਹੀਂ, ਕੱਲ ਤੋਂ।
ਲਓ ਜੀ ਮਿੱਤਰੋ, ਪਹਿਲਾਂ ਤੁਹਾਨੂੰ noor di mummy ਨੇ ਦੱਸੀ ਸੀ ਕਲਿੱਪ ਬਹਿ ਕੇ ਨਹਾਉਣ ਦੀ ਕਿ ਬਹਿ ਕੇ ਕਿੱਦਾਂ ਨਹਾਉਣਾ ਆ, ਤੇ ਹੁਣ ਤੁਹਾਨੂੰ noor di mummy ਦੱਸੇਗੀ ਵੀ ਖੜੇ ਹੋ ਕੇ ਕਿਵੇਂ ਨਹਾਉਣਾ ਹੈ।
कर रहा है यार तू, मतलब मजाक है क्या?
ਜ਼ੂਮ ਕਰੋ, ਜ਼ੂਮ ਕਰੋ, ਜ਼ੂਮ ਕਰੋ।
ਮਾਤਾ ਨਾਲ ਗਿਆ ਮੈਨੂੰ ਲੱਗਦਾ। ਥੱਕ ਗਈ। noor di mummy ਰੋਟੀਆਂ ਲਾ ਕੇ ਆ ਗਈ।
ਤੈਨੂੰ ਕੀ ਲੋੜ ਸੀ ਖਸਮਾਂ ਨੂੰ ਖਾਣਿਆ ਕਿ ਆਪਣੇ ਉਹ ਅ, ਬ-
ਮਾਝੇ ਵਾਲਾ ਜੱਟ ਕੁੜੇ, ਤੇਰਾ ਮਾਝੇ ਵਾਲਾ ਜੱਟ ਕੁੜੇ।
ਅੱਜ ਆਪਾਂ ਰੀਲ ਬਣਾਈਏ ਹਨਾ, ਰੀਲ ਬਣਾਈਏ।
ਬਣਾ ਲਓ ਜੀ।
ਹਾਂ, ਦੇਖਾਂਗੇ ਜੇ ਅੱਜ ਟਾਈਮ ਹੋਇਆ ਤਾਂ ਦੁਪਹਿਰੇ ਰੀਲ ਬਣਾਵਾਂਗੇ।
ਸਾਰੇ ਕਮੈਂਟ ਕਰਕੇ ਦੱਸਿਓ ਮੇਰੇ ਪੱਗ ਬੰਨੀ ਕਿਵੇਂ ਲੱਗਦੀ।
noor ਦੁੱਧ ਚੁੰਗੀ ਜਾਂਦਾ।
noor ਦੁੱਧ ਚੁੰਗੀ ਜਾਂਦਾ ਤੇ ਚੁੰਗਣ ਦੇ ਤੂੰ ਥੱਲ ਅੰਬ ਫੜਦਾ ਲੱਗੇ ਹੈ ਬੇਗੈਰਤਾ। ਮੈਂ ਜੋ ਵੀਡੀਓ ਦੁੱਧ ਪਿਆਉਣ ਡਈ ਹੈ ਬੱਚੇ ਨੂੰ ਤੇ ਤੂੰ ਉੱਤੇ ਚੜ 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 ਉਹਦੀ ਵੀਡੀਓ ਬਣਾਉਣ ਡਈ। ਕੋਈ ਸ਼ਰਮ ਕਰ ਲੈ ਕੁੜੀ ਆ ਵੈ, ਇੰਨੇ ਵੀ ਮਤਲਬ ਨਹੀਂ ਤੁਸੀਂ ਗਿਰ ਗਏ ਕਿ ਤੁਸੀਂ ਪੈਸਿਆਂ ਕਰਕੇ ਜਨਾਨੀ ਦੀ ਵੀਡੀਓ ਬਣਾਵੋ ਹੈਂ। ਉਹ ਵਿਚਾਰੀ ਦੁੱਧ ਚੁੰਘਾਉਣ ਡਈ ਹੈ noor di mummy noor ਨੂੰ ਦੁੱਧ, ਤੇ ਤੂੰ ਚੜ ਚੜ ਕੇ ਉੱਤੇ ਮਾਮਾ ਉਹਦੀ ਵੀਡੀਓ ਬਣਾਉਣ ਡਿਆ ਉਹਦਾ ਮੂੰਹ ਚੋਂ। ਆਹੋ, ਆਪਣੇ ਜੋਗਾ ਤੇ ਬਚਾਲਾ, ਉਹ ਨਾ ਹੋਏ ਮਾਮਾ ਸਾਰਾ ਦੁੱਧ noor ਹੀ ਪੀਜੇ, ਬਾਅਦ ਚ ਵੇਖੇਗਾ ਹੀ ਉਹ ਮੂੰਹ ਵੱਲ। ਸ਼ਰਮ ਕਰ ਲਾ ਕੋਈ ਕੰਜਰਾ।
शर्म है कुछ? कुछ शर्म हया है?
ਵੇਖ ਲਓ ਦੋਸਤੋ, ਤੁਸੀਂ ਕਹਿਣਾ ਵੀ ਫੇਰ ਬੂਟਾ ਗਾਲਾਂ ਕੱਢਦਾ ਆ ਹੈਂ। ਇਹ ਕੁੱਤੇ ਦਾ ਪੁੱਤ ਐਡਾ ਹੱਡ ਹਰਾਮੀ, ਐਡਾ ਹੱਡ ਹਰਾਮੀ ਆ, ਉਹਦਾ ਕੋਈ ਵੀ ਐਂਗਲ ਨਹੀਂ ਛੱਡਣ ਡਿਆ ਵੀ ਜਿੱਥੇ ਇਹਨੇ ਅੱਗੇ ਪਿੱਛੇ ਕੈਮਰਾ ਨਹੀਂ ਮਾਰਿਆ। ਪਤਾ ਨਹੀਂ ਉਹ ਚਟਣੀ ਕੁੱਟਣ ਡਈ ਹੈ ਕਿ ਚਟਣਾ ਕੁੱਟਣ ਡਈ, ਉਹ ਹਟਣ ਹੀ ਨਹੀਂ ਡਿਆ। ਕੁੜੀ ਹੋਵੇ ਦਾ ਵੀ ਤੂੰ ਛੋਟੀ ਜਿਹੀ ਕਲਿੱਪ ਲੱਲਾ ਤੇ ਇੱਕ ਹਟ ਜਾ। ਅੱਗੇ ਪਿੱਛੇ ਚਾਰ ਸਵੇਰੇ ਐਂਗਲ ਪੂਰਾ ਘੁਮਾਉਣ ਡਿਆ। ਬੇਸ਼ਰਮੀ ਦੀ ਹੱਦਾਂ ਪਾਰ ਕੀਤੀਆਂ ਇਹਨਾਂ। ਚੰਦ ਪੈਸਿਆਂ ਕਰਕੇ ਸਾਲਿਓ ਤੁਸੀਂ ਆਪਣੀਆਂ ਜਨਾਨੀਆਂ ਦੇ ਪਿੱਛੇ ਅਗਲੇ ਪਿੱਛੇ ਕੈਮਰਾ ਮਾਰਦੇ ਫਿਰਦੇ ਹੋ, ਕਦੀ ਕਦੀ ਅੱਗੇ ਮਾਰਦੇ ਹੋ, ਕਦੀ ਪਿੱਛੇ ਕਰਦੇ ਹੋ। ਥੋੜ੍ਹੀ ਬਹੁਤੀ ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ ਓਏ, ਤੁਸੀਂ ਤੇ ਸ਼ਰਮ ਵੇਚ ਕੇ ਖਾ ਹੀ ਛੱਡੀ ਆ।
ਇਹ ਇਹ ਰੁਕ ਜਾ, ਰੁਕ ਜਾ, ਇੱਧਰ ਨੂੰ ਪਾਰ, ਇੱਧਰ ਨੂੰ ਮਾਰ ਮਾੜਾ ਜਿਹਾ ਮੇਰਾ ਵੀਰ, ਇੱਧਰ ਨੂੰ, ਇੱਧਰ ਨੂੰ, ਸਾਈਡ ਨੂੰ, ਸਾਈਡ ਨੂੰ, ਸਾਈਡ ਨੂੰ, ਥੋੜ੍ਹਾ ਜਿਹਾ ਜ਼ੂਮ ਕਰ, ਜ਼ੂਮ ਕਰ, ਜ਼ੂਮ ਕਰ, ਜ਼ੂਮ ਕਰ, ਜ਼ੂਮ ਕਰ। ਹਾਂ ਹਾਂ ਹਾਂ, ਠੀਕ ਹੈ, ਠੀਕ ਹੈ, ਬਿਲਕੁਲ ਐਂਗਲ ਸਹੀ ਆਉਂਦਿਆ। ਹਾਂ ਹਾਂ, ਪ੍ਰੋਪਰ ਐ, ਪੂਰੀ ਐਚ ਡੀ ਕੁਆਲਿਟੀ ਆਉਂਦੀ ਆ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਪਿੱਛੇ ਨੂੰ ਘੁੰਮ ਮਾੜਾ ਜਿਹਾ, ਪਿੱਛੇ ਨੂੰ, ਪਿੱਛੇ ਨੂੰ ਘੁਮਾ ਮੇਰਾ ਵੀਰ ਮਾੜਾ ਜਿਹਾ ਕੈਮਰਾ। ਛੱਡੀ ਨਾ, ਛੱਡੀ ਨਾ, ਕੋਈ ਵੀ ਥਾਂ ਨਾ ਛੱਡੀ ਮੇਰਾ ਵੀਰ। ਐ ਪੂਰਾ ਆਸਾ ਪਾਸਾ ਸਾਰਾ ਦਿਖਾ ਦੇ, ਹੈਂ, ਪੂਰਾ ਦਿਖਾਉਣਾ ਚਾਹੀਦਾ, ਪ੍ਰੋਪਰ ਐਚ ਡੀ 'ਚ ਆਉਣਾ ਚਾਹੀਦਾ। ਆਹੋ, ਛੱਡਣੀ ਨਹੀਂ, ਕੋਈ ਵੀ ਜਗ੍ਹਾ ਨਹੀਂ ਰਹਿਣੀ ਚਾਹੀਦੀ ਮੇਰਾ ਵੀਰ।
ਸਿਰ ਤੇ ਪਾ ਲਾ, ਕੁਛ ਨਹੀਂ ਹੁੰਦਾ। ਮੰਗਲਵਾਰ।
ਨਹੀਂ, ਕੱਲ ਤੋਂ ਹੈ।
ਕਿੰਨੇ ਦਿਨਾਂ ਤੋਂ ਨਹੀਂ ਪਾ ਲਾ।
ਟਾਈਮ ਲੱਗੂ ਨਾ ਆਉਣ ਲੱਗੇ।
ਕੁਛ ਨਹੀਂ ਹੁੰਦਾ।
ਹੈ।
ਟੂਟੀ ਥੱਲੇ ਨੂੰ ਆਉਂਦਾ ਨਜ਼ਾਰਾ ਹਨਾ।
Oh my God, come on baby, stop it.
ਕਿਉਂ ਬਾਸੀ ਸਾਹਿਬ, ਕੀ ਹੋ ਗਿਆ? ਸਿਰ ਫੜ ਕੇ ਬਹਿ ਗਏ ਜੇ। ਸਾਰਾ ਪੰਜਾਬ ਹੀ ਅੱਖਾਂ ਤੱਤੀਆਂ ਕਰਦਾ, ਜੇ ਤੁਸੀਂ ਵੀ ਮਾਸਾ ਕਰ ਲਓ ਤਾਂ ਕੀ ਫਰਕ ਪੈਂਦਾ? ਕੋਈ ਫਰਕ ਨਹੀਂ ਪੈਂਦਾ ਬਾਸੀ ਸਾਹਿਬ, ਇੱਥੇ ਸਾਰੇ ਬੇਸ਼ਰਮ ਹੋਏ ਨੇ। ਹੁਣ ਬਾਸੀ ਸਾਹਿਬ, ਇਹਨਾਂ ਤੁਹਾਨੂੰ ਦੱਸਿਆ ਨਾ ਵੀ ਮੈਂ ਬਹਿ ਕੇ ਕਿੱਦਾਂ ਨਹਾਉਣਾ ਆ, ਹਨਾ? noor di mummy ਨੇ ਸਾਰਾ ਦੱਸਿਆ ਵੀ ਬਹਿ ਕੇ ਐਦਾਂ ਨਹਾਉਣਾ, ਤੇ ਬਾਸੀ ਸਾਹਿਬ ਹੁਣ ਇਹ ਦੱਸੇਗੀ ਅਗਲੀ ਕਲਿੱਪ ਦੇ ਵਿੱਚ ਕਿ ਖੜੇ ਹੋ ਕੇ ਕਿੱਦਾਂ ਨਹਾਈਦਾ ਹੈ। ਉਹ ਵੀ ਬਾਸੀ ਸਾਹਿਬ ਤੁਸੀਂ ਕਲਿੱਪ ਵੇਖੋ।
ਤੈਨੂੰ ਕੀ ਲੋੜ ਸੀ ਖਸਮਾਂ ਨੂੰ ਖਾਣਿਆ ਕਿ ਆਪਣੇ ਉਹ ਅ, ਬ-
ਲੋੜ ਕਿਉਂ ਨਹੀਂ ਆ ਬਾਸੀ ਸਾਹਿਬ? ਹੈ ਇਹ ਸਾਰੇ ਪੰਜਾਬ ਨੂੰ ਫੁੱਦੂ ਬਣਾਉਣ ਡੇ ਆ ਤੇ ਆਪਾਂ ਇਹਨਾਂ ਦੇ ਵੀਡੀਓ ਨਹੀਂ ਪਾ ਸਕਦੇ। ਮੈਂ ਤੁਹਾਨੂੰ ਉਨਾ ਚਿਰ ਨਹੀਂ ਹਟਣਾ ਬਾਸੀ ਸਾਹਿਬ, ਜਿੱਦਣ ਜਿੰਨਾ ਚਿਰ ਤੁਹਾਨੂੰ ਮੈਂ noor di mummy ਦੀ ਦੂਜੀ ਕਲਿੱਪ ਨਾ ਦਿਖਾਤੀ। ਹਾਂ, ਵੇਖਣੀ ਪੈਣੀ ਤੁਹਾਨੂੰ ਬਾਸੀ ਸਾਹਿਬ, ਭਾਵੇਂ ਅੱਖਾਂ ਮੀਟ ਕੇ ਵੇਖੋ ਤੇ ਭਾਵੇਂ ਉੱਦਾਂ ਵੇਖੋ। ਵੇਖੋ ਪਈ, ਸਾਲੇ ਇੰਨੇ ਬੇਸ਼ਰਮ ਹੋ ਗਏ ਨੇ, ਉਹਦੇ ਆਟਾ ਗੁੰਨਦੇ ਦੀ ਵੀ ਵੀਡੀਓ ਬਣਾਈ ਜਾਣ ਡਿਆ ਵਾ। ਹੈਂ, ਇੰਨਾ ਬੇਸ਼ਰਮ ਹੋ ਗਿਆ ਏ ਵੀ ਘੱਟੋ ਘੱਟ ਸਾਲਿਆਂ ਨੂੰ ਆਟਾ ਤੇ ਗੁੰਨਣਾ ਤੇ ਰੋਟੀ ਖਾਣੀ ਕਿ ਨਹੀਂ, ਕਿ ਵੇਲਣੇ ਖਾਣੇ ਸਾਲਿਆ ਉਹਦੇ ਕੋ? ਬਾਅਦ 'ਚ ਤਪੀ ਨੇ ਉਹਦੇ ਤੇਰੇ ਵੇਲਣੇ ਮਾਰਨੇ ਆ, ਰੋਟੀ ਤੋਂ ਵੀ ਜਾਏਗਾ। ਸਾਲਿਆਂ ਨੂੰ ਆਟਾ ਤੇ ਗੁੰਨਣ ਦਿਆ ਕਰ। ਹੱਦ ਹੋ ਗਈ ਯਾਰ ਤੇਰੇ ਵਾਲੀ। ਕੋਈ ਸਾਲਿਆ ਪਾਸਾ ਉਹਦਾ ਛੱਡੀ ਨਾ ਜਿਹੜਾ ਰਹਿ ਨਾ ਜਾਵੇ ਕੋਈ ਨਾ ਪਾਸਾ। ਆਹੋ, ਕਮਾਲ ਹੋ ਗਈ ਯਾਰ ਤੁਹਾਡੇ ਵਾਲੀ। ਕੱਲ੍ਹ ਨੂੰ ਮੰਮਾ ਤੁਹਾਡਾ ਮੁੰਡਾ ਵੇਖੇਗਾ ਵੀਡੀਓ ਤੇ ਕੀ ਸੋਚੇਗਾ ਉਹ, ਤੁਹਾਡੇ ਬਾਰੇ ਕੀ ਕਹੇਗਾ? ਉਹਨੇ ਤੇ ਤੁਹਾਨੂੰ ਲੱਖ ਲੱਖ ਲਾਹਨਤਾਂ ਹੀ ਪਾਉਣੀਆਂ ਫਿਰ।
सब क्या देखना पड़ रहा है? अच्छा है मैं अंधा हूँ।
ਥੱਕ ਗਈ। noor di mummy ਰੋਟੀਆਂ ਲਾ ਕੇ ਆ ਗਈ, ਥੱਕ ਗਈ ਹੈ ਨਾ?
ਸੈਬੂ ਨੇ ਲਾਤਾ ਫਰਾਟਾ ਪੱਖਾ।
ਸਭ ਮੇਰਾ ਬਹੁਤ
noor di mummy ਨੇ ਕਿਹਾ।
noor di mummy ਤੇ ਮੰਮਾ ਰੋਟੀਆਂ ਲਾ ਕੇ ਆ ਆ ਗਈ ਆ। ਹੱਡ ਹਰਾਮਾ, ਤੂੰ ਵੀ ਕੁਝ ਕਰ ਲਾ ਕਿ ਤੂੰ ਸਾਲਿਆ ਸਾਰਾ ਦਿਨ ਉਹਦੇ ਅੱਗੇ ਪਿੱਛੇ ਕੈਮਰਾ ਮਾਰਨ ਤੇ ਧਿਆਨ ਰੱਖਿਆ। ਸੈਬੂ ਨੇ ਲਾਤਾ ਫਰਾਟਾ, ਸੈਬੂ ਵੀ ਵੇਖ ਲਾਗੇ ਹੋ ਬਹਿਣ ਡਿਆ ਹੈ। ਵੇਲਾ ਸੈਬੂ ਦਾ ਮਾਮਾ ਧਿਆਨ ਰੱਖਿਆ ਕਰ, ਕਿਤੇ ਉਹ ਨਾ ਹੋਏ ਸੈਬੂ ਬਾਜੀ ਮਾਰ ਜੇ ਬਾਅਦ ਚ, ਵੇਖੇਗਾ ਹੀ ਹੱਥ ਲਾ ਲਾ ਕੇ। ਆਹੋ ਸਾਲਿਆ, ਤੂੰ ਵੀ ਕੁਝ ਕਰ ਲਿਆ ਕਰ ਤੇ noor di mummy ਤੋਂ ਥੋੜਾ ਬਹੁਤਾ ਤੂੰ ਧਿਆਨ ਹਟਾ ਦਿਆ ਕਰ, ਉਹਨੂੰ ਰਹਿਣ ਦਿਆ ਕਰ।
ਜਲੀ ਨਾ ਤੇਰੀ ਵੀ ਜਲੀ ਨਾ।
ਸੱਚੀ ਦੱਸੀ, ਕਿੰਨਵੀਂ ਵਾਰੀ ਚਾਹ ਪੀ ਜਾਂਦੀ ਮੰਮੀ?
नहीं बेटा, ये ठीक नहीं है।
ਹੈ?
ਦੂਜੀ ਵਾਰੀ, ਹੋਰ ਕਿੰਨੀ?
ਨੰਗਾ ਹੀ ਬੈਠਾ ਇਹ ਗੁੜਕ ਖਾ ਗਿਆ ਮੰਮੀ, ਉਹ ਫੁਲਕ ਫੁੱਲ ਕੱਢਤਾ ਹਨਾ। ਕਿੰਨਵੀਂ ਵਾਰੀ? ਦੂਜੀ ਵਾਰੀ ਤਾਂ ਨਹੀਂ, ਮੈਂ ਤੀਜੀ ਚੌਥੀ ਵਾਰੀ ਲੱਗੀ ਮੈਨੂੰ ਹਨਾ।
ਉਹ ਦੁਰ ਫਿਟੇ ਮੂੰਹ ਤੇਰਾ, ਉਹ ਦੁਰ ਫਿਟੇ ਮੂੰਹ ਤੇਰਾ, ਮੇਰੇ ਵੱਲੋਂ ਲੱਖ ਲਾਹਨਤਾਂ ਤੈਨੂੰ ਸਾਲਿਆ। ਉਹ ਬਜ਼ੁਰਗ ਵਿਚਾਰੀ ਡਈ ਹੈ, ਪਤਾ ਨਹੀਂ ਉਹਨੇ ਸਵੇਰ ਦੀ ਚਾਹ ਪੀਤੀ ਜਾਂ ਨਹੀਂ ਪੀਤੀ। ਹੁਣ ਕਿਤੇ ਵਿਚਾਰੀ ਵਿਹਲੀ ਕੰਮ ਕੁੰਮ ਕਰਕੇ ਹਟੀ ਹੈ ਤੇ ਚਾਹ ਪੀਣ ਲੱਗੀ ਹੈ। ਸਾਲਿਆ ਮੰਨਿਆ ਤੂੰ ਆਪਣੀ ਘਰ ਵਾਲੀ ਦੀ ਵੀਡੀਓ ਬਣਾਉਂਦੇ ਆ, ਮੰਨ ਲਿਆ ਅਸੀਂ, ਤੇ ਸਾਲਿਆ ਆਪਣੀ ਮਾਤਾ ਨੂੰ ਤੇ ਬਖਸ਼ ਦੇ ਘੱਟੋ ਘੱਟ, ਉਹਨੂੰ ਖਾਣ ਪੀਣ ਤੇ ਦੇ। ਉਹਨੂੰ ਸਾਲਾ ਕਹਿਣ ਡਿਆ ਕਿ ਕਿੰਨੀ ਵਾਰੀ ਚਾਹ ਪੀ ਲਈ ਆ, ਉਹ ਆਂਦੀ ਮੈਂ ਸਵੇਰ ਦੀ ਦੋ ਵਾਰੀ ਪੀਤੀ ਜਾਂ ਇੱਕ ਵਾਰੀ ਪੀਤੀ। ਆਂਦਾ ਨਹੀਂ, ਇੱਕ ਵਾਰੀ ਨਹੀਂ, ਤੂੰ ਪੰਜ ਛੇ ਵਾਰੀ ਪੀ ਲਈ। ਫੜੇ ਮੂੰਹ ਤੇਰਾ ਹੀ।
तुम्हारा मुंह बिल्कुल नहीं पसंद आया आज तू।
कैसा लगा मेरा मजाक?
noor di mummy ਸਵੇਰ ਨਾਲ ਲਾਈ ਜਾਂਦੀ ਹੈ ਰੋਟੀਆਂ ਤੇ ਮੁੜਕਾ ਦਿਖਾਣਾ ਮੈਂ। ਇਹ ਆਹ ਦੇਖੋ, ਮੁੜਕੋ ਮੁੜਕਾਨ ਹੋਈ ਪਈ ਹੈ ਵਿਚਾਰੀ।
ਆਪਣੇ ਪੰਜਾਬ ਵਾਲੇ ਵੇਖਦੇ ਹੋਣੇ ਨਾ ਸਾਰੇ ਵੀਡੀਓ ਜਿੰਨੇ ਵੀ ਵੇਖਦੇ ਆ, ਉਹ ਤਾਂ ਚੱਲ ਪਤਾ ਹੀ ਇਹਨਾਂ ਦੀ ਹਰਕਤਾਂ ਕਿ ਸਾਲੇ ਹੈ ਹੀ ਇਦਾਂ ਦੇ ਹਨਾ। ਤੇ ਮੈਨੂੰ ਤਾਂ ਸਾਲੇ ਇਹ ਨਹੀਂ ਸਮਝ ਆਉਂਦੀ ਵੀ ਜੇ ਅਦਰ ਸਟੇਟ ਦੇ ਲੋਕ ਇਹਨਾਂ ਨੂੰ ਵੇਖਦੇ ਹੋਣਗੇ ਤੇ ਉਹ ਪੰਜਾਬੀਆਂ ਦੇ ਬਾਰੇ ਕੀ ਸੋਚਦੇ ਹੋਣਗੇ। ਤੁਸੀਂ ਆਪ ਸੋਚੋ, ਉਹ ਸਾਰੇ ਕਹਿੰਦੇ ਹੋਣੇ ਵੀ ਇਹ ਸਾਲੇ ਵਿਹਲੇ ਨੇ, ਜਨਾਨੀਆਂ ਵਿਖਾਈ ਜਾਂਦੇ ਨੇ, ਇਹੋ ਸੋਚਦੇ ਹੋਣੇ ਪੰਜਾਬੀਆਂ ਬਾਰੇ ਫਿਰ।
Why? Come on, baby.
यही नहीं, अभी और सुनिए।
ਤੇ ਪਸੀਨਾ ਪਸੀਨਾ, ਕਮੈਂਟ ਕਰਕੇ ਦੱਸੋ ਵੀ ਪਸੀਨਾ ਇੰਨਾ ਕਿਹਨੂੰ ਕਿਹਨੂੰ ਆਉਂਦਾ। ਇਹ ਆ ਮਿਹਨਤ।
ਚੁੱਲ੍ਹੇ ਮੂਹਰੇ ਬੈਠੇ ਹੁੰਦੇ ਪਸੀਨਾ ਆਊ ਬਈ।
ਮਿਹਨਤ ਬੋਲਦੀਆਂ ਵਿਚਾਰੀਆਂ।
ਕਿਉਂ ਮਾਮਾ, ਤੂੰ ਨਿਆਣਾ ਆ, ਤੈਨੂੰ ਨਹੀਂ ਪਤਾ ਪਸੀਨਾ ਕ- ਕਦੋਂ ਆਉਂਦਾ ਹੈ? ਤੂੰ ਉਹ ਸਿਆਣਿਆਂ ਦੀ ਕਹਾਵਤ ਨਹੀਂ ਸੁਣੀ ਵੀ ਪਸੀਨਾ ਉਦੋਂ ਆਉਂਦਾ ਹੁੰਦਾ ਆ ਜਦੋਂ ਇੱਕ ਬੰਦਾ ਚੁੱਲ੍ਹੇ ਮੂਹਰੇ ਹੋਵੇ ਤੇ ਦੂਜਾ ਮੂਹਰੇ ਹੋਵੇ।
ਇਹ ਗੁਲਾਮੀ ਆ ਹਨਾ ਤੁਹਾਡੀ, ਹਨਾ? ਹਰ ਬੁੜੀ ਚੁੱਲ੍ਹੇ ਤੇ ਗੁਲਾਮ ਆ ਹਨਾ, ਕਿ ਆਜ਼ਾਦ ਆ?
इन छोटे मोटे प्रोग्रामों से कितना कमा लेते हो?
अरे बाप रे, ये तो धोती खोल रहा है।
ਗੁਲਾਮ ਤੇ ਮਾਮਾ ਨੇ ਆਪੇ ਹੋਣਾ ਜਦੋਂ ਚੌਵੀ ਘੰਟੇ ਕੈਮਰਾ ਉਹਦੇ ਅੱਗੇ ਪਿੱਛੇ ਲੈ ਕੇ ਘੁੰਮਣਾ ਆ। ਹੈਂ, ਗੁਲਾਮ ਤੇ ਉਹਨੇ ਹੋਣਾ ਹੋਣਾ। ਜਾ ਕਿਤੇ ਮਾਮਾ ਕੰਮ ਕੁੰਮ ਤੇ ਜਾ ਕੇ ਲੱਗ ਤੇ ਚਾਰ ਪੈਸੇ ਚਾਰ ਕਮਾ ਕੇ ਲਿਆ ਤੇ ਉਹਦੇ ਹੱਥ ਤੇ ਰੱਖ ਤੇ ਉਹ ਵੀ ਵਿਚਾਰੀ ਆਜ਼ਾਦ ਹੋਵੇ। ਕਿਤੇ ਕੰਮ ਕੁੰਮ ਤੇ ਬਾਹਰ ਜਾ ਕਿਤੇ ਚੱਲ ਜਾ। ਆਹੋ, ਉਹਨੂੰ ਵੀ ਪ ਮਿਲੇ ਪਤਾ ਲੱਗੇ ਵੀ ਮੈਂ ਨਹੀਂ ਹੁਣ ਆਜ਼ਾਦ ਆ, ਆਜ਼ਾਦੀ ਦੇ ਵਿੱਚ ਆ। ਬਾਕੀ ਦੋਸਤੋ, ਤੁਹਾਨੂੰ ਵੀਡੀਓ ਕਿਵੇਂ ਲੱਗੀ ਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਾਂਗੇ ਨਵੀਂ ਵੀਡੀਓ ਨਾਲ ਜਲਦੀ। ਸਾਰੇ ਵੀਰਾਂ ਤੇ ਭਰਾਵਾਂ ਨੂੰ ਤੇ ਮੇਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ।